ਸਾਧ ਸੰਗਤ ਜੀ, ਅੱਜ ਦੇ ਯੁੱਗ ਵਿੱਚ ਲੋਕ ਆਪਣੀ ਬੁੱਧੀ ਨੂੰ ਜ਼ਿਆਦਾ ਸਮਝਦੇ ਹਨ ਅਤੇ ਤਰਕ ਦੇ ਨਾਲ ਗੱਲ ਕਰਦੇ ਹਨ। ਕਈ ਵਾਰ ਸੁਣਨ ਨੂੰ ਇਹ ਵੀ ਮਿਲਦਾ ਹੈ ਕਿ ਅਸੀਂ ਸਿਮਰਨ ਨਹੀਂ ਕਰਦੇ, ਪਰ ਇਸ ਦੇ ਨਾਲ ਨਾਲ ਅਸੀਂ ਕਿਸੇ ਦੀ ਬੁਰਾਈ ਵੀ ਨਹੀਂ ਕਰਦੇ ਅਤੇ ਹਮੇਸ਼ਾ ਕਿਸੇ ਦਾ ਚੰਗਾ ਹੀ ਸੋਚਦੇ ਹਾਂ। ਤਾਂ ਸੰਗਤ ਜੀ, ਇਸ ਦੇ ਬਾਵਜੂਦ ਵੀ ਕੀ ਪਾਠ ਕਰਨਾ ਜ਼ਰੂਰੀ ਹੈ? ਤਾਂ ਸਾਧ ਸੰਗਤ ਜੀ, ਜੇ ਕੋਈ ਕਿਸੇ ਦਾ ਹਮੇਸ਼ਾ ਹੀ ਚੰਗਾ ਸੋਚਦਾ ਹੈ ਜਾਂ ਕਰਦਾ ਹੈ, ਤਾਂ ਇਸ ਨੂੰ ਨਿਰਮਲ ਕਰਨੀ ਕਹਿੰਦੇ ਹਨ। ਪਰ ਨਿਰਮਲ ਕਰਨੀ ਦੇ ਨਾਲ ਨਾਲ ਪਾਠ ਸਿਮਰਨ ਕਰਨਾ ਵੀ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਕਿਸੇ ਪੰਛੀ ਦਾ ਇੱਕ ਪੰਖ ਹੋਵੇ ਤਾਂ ਉਹ ਉੱਡ ਨਹੀਂ ਸਕਦਾ। ਜੇਕਰ ਉਸਨੇ ਉੱਡਣਾ ਹੋਵੇ ਤਾਂ ਉਸ ਲਈ ਦੋ ਪੰਖਾਂ ਦੀ ਜ਼ਰੂਰਤ ਹੈ। ਇਸੇ ਤਰ੍ਹਾਂ ਜੇ ਅਸੀਂ ਚੰਗੇ ਕਰਮ ਕਰਦੇ ਹਾਂ ਤਾਂ ਸਾਡੇ ਕੋਲ ਇੱਕ ਪੰਖ ਹੈ। ਜੇ ਇਸ ਦੇ ਨਾਲ ਪਾਠ ਸਿਮਰਨ ਵੀ ਹੈ ਤਾਂ ਦੋ ਪੰਖ ਹਨ। ਦੂਜੀ ਗੱਲ ਇਹ ਵੀ ਹੈ ਕਿ ਪ੍ਰਾਣੀ ਦੀ ਮੌਤ ਉਪਰੰਤ ਅਖੀਰ ਤੱਕ ਕੇਵਲ ਨਾਮ ਹੀ ਨਾਲ ਜਾਂਦਾ ਹੈ। ਬਾਕੀ ਜਿੰਨੇ ਵੀ ਪੁੰਨ ਅਸੀਂ ਬਣਾਏ ਹੁੰਦੇ ਹਨ, ਉਹ ਰਸਤੇ ਵਿੱਚ ਹੀ ਰਹਿ ਜਾਂਦੇ ਹਨ। ਜਿਵੇਂ ਬਾਣੀ ਵਿੱਚ ਫਰਮਾਨ ਹੈ, ਅਨਿਕ ਪੁਨਹਿ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰਹਰੈ। ਸੰਤ ਵਰਿਆਮ ਸਿੰਘ ਜੀ ਵੱਲੋਂ ਇੱਕ ਰਸਾਲਾ ਛਪਦਾ ਹੈ, ਆਤਮ ਮਾਰਗ। ਉਸ ਵਿੱਚ ਜ਼ਿਕਰ ਹੈ ਕਿ ਇੱਕ ਬੀਬੀ ਰੋਜ਼ਾਨਾ ਸੰਗਤ ਵਿੱਚ ਆਉਂਦੀ ਸੀ, ਜਿਸ ਦਾ ਨਾਮ ਸੁਰਜੀਤ ਕੌਰ ਲਿਖਿਆ ਹੈ। ਉਹ ਬੀਬੀ ਮਾਇਆ ਵੱਲੋਂ ਬਹੁਤ ਅਮੀਰ ਵੀ ਨਹੀਂ ਸੀ। ਉਸ ਅੰਦਰ ਇਤਨਾ ਉਤਸ਼ਾਹ ਸੀ ਕਿ 10 ਮੀਲ ਦੂਰ ਵੀ ਸੰਗਤ ਹੋਣੀ, ਘਰ ਵਾਲੇ ਦੇ ਸਾਈਕਲ ਮਗਰ ਬੈਠ ਕੇ ਸੰਗਤ ਵਿੱਚ ਪਹੁੰਚ ਜਾਂਦੀ ਸੀ। ਇੱਕ ਦਿਨ ਸੰਤ ਵਰਿਆਮ ਸਿੰਘ ਜੀ ਨੇ ਉਸ ਬੀਬੀ ਨੂੰ ਪੁੱਛ ਲਿਆ ਕਿ ਬੀਬੀ, ਤੂੰ ਕਦੀ ਵੀ ਸਤਸੰਗਤ ਦੀਆਂ ਘੜੀਆਂ ਨਹੀਂ ਛੱਡਦੀ। ਜੇਕਰ 7-8 ਕਿਲੋਮੀਟਰ ਤੱਕ ਵੀ ਸੰਗਤ ਹੋ ਰਹੀ ਹੈ, ਸਤਸੰਗ ਹੋ ਰਿਹਾ ਹੈ, ਤੇ ਤਾਂ ਵੀ ਤੂੰ ਪਹੁੰਚਦੀ ਹੈ, ਇਸ ਦਾ ਕੀ ਕਾਰਨ ਹੈ? ਉਹ ਬੀਬੀ ਕਹਿਣ ਲੱਗੀ ਕਿ ਮੈਂ ਇੱਕ ਵਾਰੀ ਮਰ ਚੁੱਕੀ ਹਾਂ। ਉਸ ਬੀਬੀ ਨੇ ਆਪਣੀ ਹੱਡ ਬੀਤੀ ਸੁਣਾਉਂਦਿਆਂ ਦੱਸਿਆ ਕਿ ਮੇਰੀ ਮੌਤ ਹੋ ਗਈ ਤੇ ਮੈਨੂੰ ਜਮਦੂਤ ਲੈ ਕੇ ਚਲੇ ਗਏ। ਮੈਂ ਜਾ ਰਹੀ ਸਾਂ ਕਿ ਰਸਤੇ ਵਿੱਚ ਇੱਕ ਬੜੀ ਭਿਆਨਕ ਭਾਕ ਤੇ ਲਹੂ ਦੀ ਨਦੀ ਆ ਗਈ। ਬੜੀ ਬਦਬੂ ਵੀ ਆ ਰਹੀ ਸੀ ਤੇ ਮੈਂ ਸੋਚਣ ਲੱਗੀ ਕਿ ਮੈਂ ਇਹ ਨਦੀ ਕਿਵੇਂ ਪਾਰ ਕਰਾਂਗੀ। ਹਾਲੇ ਮੈਂ ਸੋਚ ਹੀ ਰਹੀ ਸੀ ਕਿ ਇੰਨੇ ਨੂੰ ਇੱਕ ਚਿੱਟੇ ਕੱਪੜੇ ਪਾਈ ਕੋਈ ਬੀਬੀ ਸਾਹਮਣੇ ਆਈ ਤੇ ਉਹ ਕਹਿਣ ਲੱਗੀ, ਮੈਂ ਤੈਨੂੰ ਇਹ ਨਦੀ ਪਾਰ ਕਰਵਾ ਦਿੰਦੀ ਹਾਂ। ਉਸਨੇ ਮੈਨੂੰ ਚੁੱਕ ਕੇ ਨਦੀ ਪਾਰ ਕਰਵਾ ਦਿੱਤੀ ਤੇ ਮੈਂ ਉਸਨੂੰ ਪੁੱਛਿਆ ਕਿ ਤੂੰ ਕੌਣ ਹੈ? ਉਹ ਚਿੱਟੇ ਕੱਪੜੇ ਵਾਲੀ ਬੀਬੀ ਕਹਿਣ ਲੱਗੀ, ਮੈਂ ਕੋਈ ਬੀਬੀ ਨਹੀਂ, ਮੈਂ ਇੱਕ ਪੁੰਨ ਹਾਂ। ਤੂੰ ਆਪਣੇ ਜੀਵਨ ਵਿੱਚ ਇੱਕ ਪੰਛੀ ਦੇ ਪੈਰਾਂ 'ਚ ਡੋਰ ਫਸ ਗਈ, ਤੂੰ ਡੋਰ ਖੋਲ੍ਹ ਕੇ ਉਸਨੂੰ ਆਜ਼ਾਦ ਕਰਕੇ ਉਸਦਾ ਭਲਾ ਕੀਤਾ ਸੀ ਤੇ ਤੇਰਾ ਇੱਕ ਪੁੰਨ ਬਣ ਗਿਆ ਸੀ। ਤੇ ਜਿਹੜਾ ਤੂੰ ਇਹ ਪੁੰਨ ਕੀਤਾ ਸੀ, ਮੈਂ ਕੋਈ ਹੋਰ ਨਹੀਂ, ਤੇਰਾ ਉਹ ਪੁੰਨ ਹਾਂ। ਤੇਰਾ ਉਹ ਪੁੰਨ ਤੇਰੇ ਸਾਹਮਣੇ ਆ ਗਿਆ ਹੈ ਅੱਜ। ਉਸ ਪੁੰਨ ਸਦਕੇ ਮੈਂ ਤੈਨੂੰ ਨਦੀ ਪਾਰ ਕਰਾਈ ਹੈ ਤੇ ਹੁਣ ਤੇਰਾ ਇਹ ਪੁੰਨ ਇੱਥੇ ਖਤਮ ਹੋ ਗਿਆ ਹੈ। ਤੇ ਅਖੀਰ ਤੱਕ ਤਾਂ ਸਿਰਫ ਜਿਹੜਾ ਤੂੰ ਜੀਵਨ ਵਿੱਚ ਨਾਮ ਜਪਿਆ ਹੈ ਨਾ, ਉਸੇ ਨੇ ਹੀ ਜਾਣਾ ਹੈ। ਜਦੋਂ ਧਰਮਰਾਜ ਦੇ ਸਾਹਮਣੇ ਮੈਨੂੰ ਪੇਸ਼ ਕੀਤਾ ਗਿਆ ਤਾਂ ਧਰਮਰਾਜ ਜਮਦੂਤਾਂ ਨੂੰ ਕਹਿਣ ਲੱਗਾ ਕਿ ਤੁਸੀਂ ਕਿਸ ਬੀਬੀ ਨੂੰ ਲੈ ਆਏ ਹੋ? ਇਸ ਨੂੰ ਵਾਪਸ ਲੈ ਜਾਓ। ਉਹ ਬੀਬੀ ਕਹਿਣ ਲੱਗੀ ਕਿ ਜਮਦੂਤ ਮੈਨੂੰ ਵਾਪਸ ਲੈ ਆਏ ਤੇ ਇਧਰੋਂ ਮੈਂ ਜਿਉਂਦੀ ਹੋਈ ਤੇ ਦੂਸਰੇ ਮੁਹੱਲੇ ਵਿੱਚ ਮੇਰੇ ਨਾਂ ਦੀ ਇੱਕ ਹੋਰ ਬੀਬੀ ਦੀ ਮੌਤ ਹੋ ਗਈ। ਉਹ ਬੀਬੀ ਕਹਿਣ ਲੱਗੀ ਕਿ ਉਸ ਦਿਨ ਤੋਂ ਬਾਅਦ ਮੈਂ ਜਿੰਨੀ ਦੂਰ ਵੀ ਸਤਸੰਗ ਹੋਵੇ, ਮੈਂ ਨਹੀਂ ਛੱਡਦੀ, ਕਿਉਂਕਿ ਅਖੀਰ ਤੱਕ ਸਿਰਫ ਨਾਮ ਹੀ ਸਹਾਈ ਹੁੰਦਾ ਹੈ। ਇਸ ਲਈ ਨਿਰਮਲ ਕਰਨੀ ਵੀ ਜ਼ਰੂਰੀ ਹੈ।
ਪਰ ਗੁਰਬਾਣੀ ਤੇ ਸਿਮਰਨ ਦਾ ਨੇਮ ਵੀ ਨਾਲ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਪਰ ਲਿਖੀ ਬੀਬੀ ਦਾ ਹਾਲ ਪੜ੍ਹ ਕੇ ਸ਼ੰਕਾ ਨਾ ਕਰਨਾ ਸੰਗਤ ਜੀ ਕਿ ਧਰਮਰਾਜ ਤੋਂ ਵੀ ਗਲਤੀ ਹੁੰਦੀ ਹੈ। ਕਈ ਵਾਰੀ ਕਿਤੇ ਕਿਤੇ ਨਿਰੰਕਾਰ ਆਪ ਇਹੋ ਜਿਹੇ ਇਨਸੀਡੈਂਟ ਬਣਾਉਂਦਾ ਹੈ ਸਾਡੇ ਦੁਨਿਆਵੀ ਲੋਕਾਂ ਦੇ ਵਿਸ਼ਵਾਸ ਲਈ ਕਿ ਲੇਖਾ ਵੀ ਹੈ ਤੇ ਧਰਮਰਾਜ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।